G T A Toronto ਦੇ ਇੱਕ ਇਲਾਕੇ ਵਿੱਚ ਮਨੁੱਖੀ ਤਸਕਰੀ ਦੇ ਮਾਮਲੇ ਵਿੱਚ ਓਕਵਿਲ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਬਾਈ ਸਤੰਬਰ ਤੋਂ ਪਹਿਲਾਂ ਇੱਕ ਪੀੜਤ ਨੇ ਕੰਪਲੇਂਟ ਕਰਾਈ ਕਿ ਉਸ ਨੂੰ G T A ਤੇ ਉਸ ਦੇ ਆਲੇ ਦੁਆਲੇ ਇਲਾਕੇ ਦੇ ਮਾ- ਇਲਾਕਿਆਂ ਵਿੱਚ ਸੈਕਸ ਵਪਾਰ ਲਈ ਤਸਕਰੀ ਕੀਤੀ ਜਾ ਰਹੀ ਸੀ ਤੇ ਇਸ ਦੇ ਨਾਲ ਹੀ ਬਾਈ ਸਤੰਬਰ ਨੂੰ ਪੁਲਿਸ ਵੱਲੋਂ ਓਕਵਿਲ ਦੇ ਇੱਕ ਇਲਾਕੇ ਦੇ ਘਰ ਵਿੱਚ ਇੱਕ ਵਿਅਕਤੀ ਦੇ ਘਰ ਦੇ ਉੱਤੇ ਸਰਚ ਵਾਰੰਟ ਜਾਰੀ ਕੀਤਾ ਗਿਆ, ਜਿਸ ਦੇ ਉੱਤੇ ਪੁਲਿਸ ਨੂੰ ਉਸ ਘਰ ਦੇ ਵਿੱਚੋਂ ਕਈ ਹਥਿਆਰ ਬਰਾਮਦ ਹੋਏ, ਜਿਵੇਂ ਕਿ ਗਨਜ਼ ਤੇ ਹੋਰ ਰਫਲਾਂ। ਤੇ ਦੱਸ ਦਈਏ ਕਿ ਪੁਲਿਸ ਨੇ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਸ ਉੱਤੇ ਜਾਂਚ ਚੱਲ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਹੋਰ ਵੀ ਪੀੜਤ ਹੋ ਸਕਦੇ ਨੇ ਜਿਨ੍ਹਾਂ ਨੂੰ ਸੈਕਸ ਵਪਾਰ ਲਈ ਚੁਣਿਆ ਗਿਆ ਹੋਵੇ, ਤੇ ਉਸ ਪੀੜਤ ਜੇ ਸਾਹਮਣੇ ਆ ਕੇ ਆਪਣਾ ਬਿਆਨ ਦੇਣਾ ਚਾਹੁੰਦੇ ਨੇ ਜਾਂ ਫਿਰ ਕੋਈ ਕੰਪਲੇਂਟ ਰਜਿਸਟਰ ਕਰਨਾ ਚਾਹੁੰਦੇ ਨੇ, ਤਾਂ ਆਪਣੇ ਆਲੇ ਦੁਆਲੇ ਦੇ ਪੁਲਿਸ ਸਟੇਸ਼ਨ ਤੇ ਜਾ ਕੇ ਤੁਸੀਂ ਕੰਪਲੇਂਟ ਕਰਾ ਸਕਦੇ ਹੋ। ਤੇ ਇਸ ਦੇ ਨਾਲ ਹੀ ਪੁਲਿਸ ਨੇ ਇੱਕ ਨੰਬਰ ਵੀ ਜਾਰੀ ਕੀਤਾ ਹੈ।